ਇਹ ਤੋਂ ਬਣਾਉਣੀ ਇੱਕ ਵਧੀਆ ਚੀਜ਼।
ਡੈਵੀ ਚੱਲ, ਆਪਾਂ ਨੂੰ ਬਾਲ ਤਾਂ ਮਿਲ ਨਹੀਂ ਰਹੀ ਅਭੀ ਤਾਂ ਬਾਲ ਵਰਗਾ, ਚੱਲ ਖੇਡੀਏ। ਓਏ ਅਜੇ ਤੱਕ ਨਹੀਂ ਕਰੇ।
ਓਹੋ ਬੱਚਿਓ, ਇਹ ਤਾਂ ਸਬਜ਼ੀ ਵਾਸਤੇ ਆ, ਤੁਸੀਂ ਤਾਂ ਹੋਰ ਹੀ ਕੁਝ ਕਰਨ ਲੱਗ ਗਏ। ਤੁਹਾਨੂੰ ਮੈਂ ਬਾਲ ਦਿੰਦੀ ਆ ਲੱਭ ਕੇ, ਇਹ ਤੋਂ ਇੱਕ ਵਧੀਆ ਚੀਜ਼ ਬਣਾਉਣੀ ਆ, ਤੁਸੀਂ ਤਾਂ ਹੋਰ ਹੀ ਕੰਮ ਕਰਤਾ ਸੀ।
ਸਾਨੂੰ ਤਾਂ ਲੱਗਿਆ ਆ ਬਾਲ ਵਰਗਾ, ਅਸੀਂ ਖੇਡ ਹੀ ਲਈਏ ਇਹਦੇ ਨਾਲ।
ਨਹੀਂ ਨਹੀਂ ਬੱਚੇ, ਦਿੰਨੀ ਆ ਬਾਲ ਲੱਭ ਕੇ। ਇਹ ਤੋਂ ਤਾਂ ਆਪਾਂ ਇੱਕ ਅਜਿਹੀ ਚੀਜ਼ ਬਣਾਉਣ ਲੱਗੇ ਆ ਦੋਸਤੋ, ਮਤਲਬ ਵੀ ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਦਰਦ ਮਹਿਸੂਸ ਹੁੰਦਾ ਹੈ ਤਾਂ ਇਹ ਤੋਂ ਇੱਕ ਕਮਾਲ ਦੀ ਚੀਜ਼ ਬਣਦੀ ਜਿਹੜੀ ਆਪਾਂ ਸਿਰਫ 2 ਮਿੰਟ 'ਚ ਦੀ ਬਣਾ ਕੇ ਰਾਤ ਰਾਤ ਹੀ ਜਿਹੜਾ ਦਰਦ ਹੁੰਦਾ ਗਾ ਉਹਨੂੰ ਆਪਾਂ ਹਟਾ ਸਕਦੇ ਹਾਂ। ਚਲੋ ਫਿਰ ਕਰਦੇ ਹਾਂ ਸਟਾਰਟ। ਤੇ ਕਾਹਦੇ ਵਾਸਤੇ ਇਹ ਚੀਜ਼ ਵਰਤੀ ਜਾਂਦੀ ਹੈ, ਕਿਵੇਂ ਆਪਾਂ ਬਣਾ ਸਕਦੇ ਹਾਂ ਤੇ ਕਿਵੇਂ ਜਿਹੜੇ ਆਪਾਂ ਦਰਦ ਹੁੰਦੇ ਨੇ ਉਹਨਾਂ ਨੂੰ ਹਟਾ ਸਕਦੇ ਹਾਂ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਦੇ ਬਰੀਕ ਬਰੀਕ ਪੀਸ ਕੱਟ ਲਾਂਗੇ। ਤੇ ਤੁਸੀਂ ਕਦੇ ਸੋਚਿਆ ਨਹੀਂ ਹੋਣਾ ਵੀ ਜਿਹੜਾ ਦਰਦ ਹੁੰਦਾ ਵੀ ਉਹ ਐਵੇਂ ਗਾਇਬ ਹੋ ਜਾਊਗਾ 1 ਮਿੰਟ 'ਚ ਦੀ। ਤੇ ਇਹਦੇ ਆਪਾਂ ਬਰੀਕ ਬਰੀਕ 3-4 ਸਲਾਈਸ ਕੱਟ ਲਾਂਗੇ, ਮਤਲਬ 3-4 ਫਾੜੀਆਂ ਬਣਾ ਲਾਂਗੇ ਜੀ ਇਹਦੀਆਂ।
ਇਹਦੇ ਜਵਾਕ ਬਾਲ ਬਣਾਈ ਫਿਰਦੇ ਸੀ ਹੁਣ।
ਹਾਂਜੀ, ਫਿਰ ਬੱਚਿਆਂ ਨੂੰ ਬਾਲ ਨਹੀਂ ਲੱਭ ਰਹੀ ਸੀ ਜੀ।
ਹੂੰ।
ਪਰ ਜਿਵੇਂ ਹੁਣ ਆਪਾਂ ਬਹੁਤ ਸਾਰੇ ਕਮੈਂਟ ਆਉਂਦੇ ਨੇ ਜਾਂ ਕਈ ਵਾਰ ਕਿਸੇ ਦੇ ਪੈਰਾਂ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਅੱਡੀਆਂ 'ਚ ਦਰਦ ਹੁੰਦਾ, ਸਪੈਸ਼ਲ ਉਹਨਾਂ ਵਾਸਤੇ ਹੈ ਜੀ ਇਹ। ਤੇ ਬਹੁਤ ਵਧੀਆ ਵਰਕ ਕਰਦਾ।
ਠੀਕ ਹੈ ਜੀ। ਅੱਡੀਆਂ 'ਚੋਂ ਦਰਦ ਹਟਾ ਦਿੰਦਾ ਬਿਲਕੁਲ ਜਮਾਂ ਇਹ?
ਹਾਂਜੀ ਹਾਂਜੀ। ਤੇ ਆਪਾਂ ਦੱਸਾਂਗੇ ਇਹ 'ਚ ਕੀ ਕੁਝ ਪਾਉਣਾ।
ਹੂੰ।
ਪਹਿਲਾਂ ਆਪਾਂ ਸਭ ਤੋਂ ਪਹਿਲਾਂ ਇੱਕ ਤਵੇ ਨੂੰ ਗਰਮ ਕਰ ਲੈਣਾ ਹੈ ਜੀ।
ਠੀਕ ਹੈ ਜੀ।
ਤੇ ਇਹ ਤੇ ਆਪਾਂ ਪਾ ਲੈਣਾ ਜੀ ਸਰੋਂ ਦਾ ਤੇਲ, ਕਾਫੀ ਤੇਲ ਪਾ ਲਾਂਗੇ, 3-4 ਚਮਚੇ।
ਠੀਕ ਹੈ, ਸਾਰੇ ਤਵੇ ਤੇ ਖਿਲਾਰ ਲੈਣਾ ਆਪਾਂ।
ਹਾਂਜੀ।
ਹੂੰ।
ਤੇ ਇਹਨੂੰ ਆਪਾਂ ਗਰਮ ਹੋਣ ਦੇਵਾਂਗੇ ਜੀ। ਤੇ ਜਿਹੜੀਆਂ ਫਾੜੀਆਂ ਨੇ ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਰੱਖਦੇ ਜਾਵਾਂਗੇ ਜੀ।
ਇਹਨੂੰ ਪਕਾਉਣਾ ਮਤਲਬ ਸਮਾਰ ਕੇ ਆਪਾਂ ਜਿਵੇਂ ਬੈਂਗਣ ਦਾ ਭੜਥਾ ਬਣਾਉਣੇ ਹੁੰਦੇ ਆ।
ਹਾਂਜੀ ਹਾਂਜੀ, ਪਕਾਉਣਾ ਹੈ ਜੀ। ਹਾਂਜੀ। ਤੇ ਇਹਦੇ ਵਿੱਚ ਬਹੁਤ ਮਤਲਬ ਜ਼ਿਆਦਾ ਗਰਮੈਸ਼ ਹੁੰਦੀ ਹੈ ਜੋ ਸਾਡੇ ਦਰਦ ਨੂੰ ਘਟਾਉਂਦੀ ਹੈਗੀ। ਤੇ ਜਿਹੜਾ ਤੇਲ ਹੈ ਜੀ, ਮਤਲਬ ਜਿਵੇਂ ਸਰੋਂ ਦਾ ਤੇਲ ਲਿਆ ਹੈ ਆਪਾਂ ਵਧੀਆ ਔਰਗੈਨਿਕ, ਤੇ ਇਹ ਵੀ ਜਿਹੜਾ ਦਰਦ ਨਿਵਾਰਕ ਹੈ ਜੀ, ਬਹੁਤ ਜ਼ਿਆਦਾ ਫਾਇਦਾ ਕਰਦਾ।
ਠੀਕ ਹੈ ਜੀ। ਹੂੰ।
ਤੇ ਚੰਗੀ ਤਰ੍ਹਾਂ ਆਪਾਂ ਦੋਨੇ ਸਾਈਡਾਂ ਤੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਾਂਗੇ ਜੀ।
ਠੀਕ ਹੈ ਜੀ।
ਤੇ ਇਹਦੇ ਉੱਪਰ ਆਪਾਂ ਲਾ ਦਾਂਗੇ ਜੀ ਹਲਦੀ, ਇੱਕ ਇੱਕ ਚਮਚ ਵਾਂਗੂ।
ਹਲਦੀ ਮਤਲਬ ਉੱਪਰ ਲਾ ਦੇਣੀ ਹੈ ਥੋੜੀ ਥੋੜੀ, ਜਿਵੇਂ ਆਪਾਂ ਉਹ ਅੱਕ ਦੇ ਪੱਤਿਆਂ ਦੇ ਉੱਪਰ ਲਾਈ ਸੀ, ਹਨਾ?
ਹਾਂਜੀ ਹਾਂਜੀ, ਇਹਦੇ ਉੱਪਰ ਆਪਾਂ ਪਾ ਦਾਂਗੇ। ਹਾਂਜੀ ਹਾਂਜੀ, ਇਹ ਵੀ ਮਤਲਬ ਘਰ ਦੀ ਹਲਦੀ ਹੈ ਜੀ, ਬਹੁਤ ਫਾਇਦਾ ਕਰਦੀ ਹੈ ਜੀ ਇਹ ਚੀਜ਼ ਵੀ।
ਹੂੰ। ਠੀਕ ਹੈ ਜੀ। ਇਹ ਤਰੀਕਾ ਲਗਭਗ ਰਮਨ ਸੇਮ ਜੀ ਲੱਗਦਾ ਮੈਨੂੰ ਤਾਂ।
ਨਹੀਂ ਨਹੀਂ ਜੀ, ਥੋੜ੍ਹਾ ਜਿਹਾ ਡਿਫਰੈਂਟ ਹੈ। ਹੁਣ ਜਿਵੇਂ ਅੱਡੀਆਂ 'ਚ ਬਹੁਤ ਜ਼ਿਆਦਾ ਦਰਦ, ਕਈ ਵਾਰ ਕੈਲਸ਼ੀਅਮ ਆਇਰਨ ਦੀ ਘਾਟ ਹੁੰਦੀ ਹੈ ਜੀ, ਉਹ ਵੀ ਆਪਾਂ ਲੈ ਸਕਦੇ ਹਾਂ, ਉਹਦੇ ਨਾਲ ਵੀ ਫਰਕ ਪੈ ਜਾਂਦਾ।
ਹੂੰ।
ਪਰ ਕਈ ਵਾਰ ਕੀ ਹੁੰਦਾ ਕਿ ਬਹੁਤ ਹੀ ਜ਼ਿਆਦਾ ਮਤਲਬ ਸੋਜ ਵੀ ਆ ਜਾਂਦੀ ਹੈ ਪੈਰਾਂ 'ਤੇ ਅਤੇ ਬਹੁਤ ਜ਼ਿਆਦਾ pain ਹੁੰਦੀ ਹੈਗੀ। ਲਓ ਜੀ, ਚੰਗੀ ਤਰ੍ਹਾਂ ਮਤਲਬ ਗਰਮ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਪਾਤੀ ਜੀ ਫੁੱਲ ਭਰ ਕੇ ਹਲਦੀ, ਵੀ ਸਾਰਿਆਂ 'ਤੇ ਪਾ ਦੇਣੀ ਹੈ ਜੀ।
ਹੂੰ। ਠੀਕ ਹੈ ਜੀ।
ਜੇਕਰ ਦੋਨੇ ਅੱਡੀਆਂ 'ਤੇ ਬੰਨਣੀ ਤਾਂ ਆਪਾਂ ਦੋ ਮਤਲਬ ਚਾਰ ਪੀਸ ਕੱਟ ਸਕਦੇ ਹਾਂ, ਦੋ ਦੋ ਆਪਾਂ ਬੰਨ ਲੈਣੇ ਆ।
ਠੀਕ ਹੈ ਜੀ।
ਤੇ ਹੁਣ ਆਪਾਂ ਲਈਏ ਜੀ ਬਰੀਕ ਬਰੀਕ ਕੁੱਟ ਕੇ ਫੜਕੜੀ।
ਫੜਕੜੀ, ਕਿਉਂਕਿ ਫੜਕੜੀ ਵੀ ਬਹੁਤ ਚੰਗੀ ਆ ਨਾ ਰਮਨ ਦਰਦ ਲਈ।
ਹਾਂਜੀ, ਇਹ ਵੀ ਬਹੁਤ ਜ਼ਿਆਦਾ ਚੰਗੀ ਹੈ ਜੀ ਇਹ।
ਹੂੰ।
ਤੇ ਲਓ ਜੀ, ਇਹ ਵੀ ਆਪਾਂ ਇਹਦੇ ਉੱਪਰ ਪਾ ਦਾਂਗੇ ਜੀ।
ਫੜਕੜੀ ਨੂੰ ਵੀ ਚੰਗੀ ਤਰ੍ਹਾਂ ਜਿਵੇਂ ਆਪਾਂ ਹਲਦੀ ਲਾਈ ਆ ਉਵੇਂ ਉੱਪਰ ਲਾ ਲੈਣਾ।
ਹਾਂਜੀ ਹਾਂਜੀ, ਇਹ ਗਰਮ ਹੈ ਤੇ ਇਹਦੇ ਉੱਪਰ ਚੰਗੀ ਤਰ੍ਹਾਂ ਪਿਘਲ ਜੂ ਜੀ ਜਿਹੜੀ ਹਲਦੀ।
ਹੂੰ। ਠੀਕ ਆ। ਫੜਕੜੀ ਤਾਂ ਕਿਉਂਕਿ ਖਿੱਲ ਉਹ ਕਰ ਦਿੰਦੇ ਆ ਜਦੋਂ ਜਿਵੇਂ ਗਰਮ ਕਰ ਲੈਂਦੇ ਆਪਾਂ, ਪਿਘਲ ਜਾਂਦੀ ਆ, ਖਿੱਲ ਹੋ ਜਾਂਦੀ ਆ।
ਹਾਂਜੀ ਹਾਂਜੀ, ਪਿਘਲ ਜਾਂਦੀ ਹੈ ਜੀ।
ਉਵੇਂ ਖਿੱਲ ਵਾਂਗੂ ਹੋ ਜਾਊ।
ਤੇ ਲਓ ਜੀ, ਇਹ ਪੂਰੇ ਫੁੱਲ ਗਰਮ ਹੋ ਗਏ ਤੇ ਇਹਨੂੰ ਆਪਾਂ ਹਲਕੇ ਜਿਹੇ ਠੰਡੇ ਕਰ ਲਾਂਗੇ।
ਠੀਕ ਹੈ ਜੀ।
ਤੇ ਤੁਸੀਂ ਰੋਜ਼ ਹੀ ਕਹਿੰਦੇ ਰਹਿੰਦੇ ਹੋ ਜੀ ਦਰਦ ਹੁੰਦਾ ਦਰਦ ਹੁੰਦਾ, ਤੇ ਮੈਂ ਕਿਹਾ ਚਲੋ ਅੱਜ ਇੱਕ ਬੈਂਗਣੀ ਲੱਭਿਆ ਤੇ ਮੈਂ ਕਿਹਾ ਇਹਦੀ ਸਬਜ਼ੀ ਤਾਂ ਕੀ ਬਣਨੀ ਆ, ਤੇ ਇਹ ਤੋਂ ਇੱਕ ਕਮਾਲ ਦੀ ਚੀਜ਼ ਬਣਾਉਣੀ ਆ।
ਹਾਂਜੀ।
ਤੇ ਇਹ ਨਾ ਮਤਲਬ ਪਹਿਲੇ ਪੁਰਾਣੇ ਟਾਈਮ, ਮਤਲਬ ਜਦੋਂ ਟਾਈਮ ਹੁੰਦਾ ਸੀ, ਜਦੋਂ ਕਈ ਵਾਰ ਵੀ ਅੱਡੀਆਂ 'ਚ ਦਰਦ ਹੋਣ ਲੱਗ ਜਾਂਦਾ, ਕਈ ਵਾਰ ਤਾਂ ਐਵੇਂ ਹੋ ਜਾਂਦਾ ਵੀ ਕਾਸ ਦੀ ਘਾਟ ਹੋ ਗਈ, ਮਤਲਬ ਉਹ ਚੀਜ਼ਾਂ ਵੀ ਆਪਾਂ ਨੂੰ ਲੈਣੀਆਂ ਚਾਹੀਦੀਆਂ।
ਹੂੰ।
ਕਈ ਵਾਰ ਕੈਲਸ਼ੀਅਮ ਦੀ ਘਾਟ ਕਰਕੇ ਜਿਹੜੇ ਅੱਡੀਆਂ 'ਚ ਦਰਦ ਹੋਣ ਲੱਗ ਜਾਂਦਾ, ਆਇਰਨ ਦੀ ਘਾਟ ਕਰਕੇ।
ਹਾਂਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬੰਨ ਲਾਂਗੇ ਜੀ ਕਿਸੇ ਵੀ ਕੱਪੜੇ 'ਚ ਲਪੇਟ ਕੇ, ਕਿਉਂਕਿ ਕਈ ਵਾਰ ਬਹੁਤ ਹੀ ਸੋਜ ਆ ਜਾਂਦੀ ਹੈ ਜਾਂ ਜਿਵੇਂ ਆਪਣਾ ਵੀ weight ਜ਼ਿਆਦਾ ਮਤਲਬ ਪੈਰਾਂ 'ਤੇ ਆਉਂਦਾ ਗਾ, ਉਹਦੀ ਵਜ੍ਹਾ ਕਰਕੇ ਵੀ ਦਰਦ ਹੋਣ ਲੱਗ ਜਾਂਦਾ। ਤੇ ਇਹ ਨਾਲ ਤਾਂ ਸੋਜ ਨੂੰ ਘੱਟ ਕਰੂਗੀ ਤੇ ਨਾਲੇ ਜਿਹੜਾ ਦਰਦ ਬਿਲਕੁਲ ਗਾਇਬ ਹੋ ਜਾਊਗਾ। ਤੇ ਹੁਣ ਆਪਾਂ ਪੈਰਾਂ 'ਤੇ ਬੰਨ੍ਹ ਕੇ ਦਿਖਾਉਂਦੇ ਹਾਂ ਤੇ ਇਹਨੂੰ ਆਪਾਂ ਪੂਰੀ ਰਾਤ ਰੱਖਣਾ ਜੀ ਤੇ ਬਹੁਤ ਜ਼ਿਆਦਾ ਫਰਕ ਨਜ਼ਰ ਆਊਗਾ।
ਹਾਂਜੀ। ਠੀਕ ਹੈ। ਸਾਰੀ ਰਾਤ ਬੰਨ੍ਹ ਕੇ ਰੱਖਣਾ ਪਊਗਾ ਆਪਾਂ ਨੂੰ।
ਹਾਂਜੀ ਹਾਂਜੀ, ਕਿਉਂਕਿ ਕਮੈਂਟ ਵੀ ਬਹੁਤ ਆ ਰਹੇ ਸੀਗੇ ਵੀ ਅੱਡੀਆਂ 'ਚ ਬਹੁਤ ਜ਼ਿਆਦਾ ਦਰਦ ਹੁੰਦਾ, ਉਹਦੇ ਵਾਸਤੇ ਦੱਸੋ।
ਹੂੰ।
ਤੇ ਮੈਂ ਆਖਿਆ ਚਲੋ ਹੁਣ ਸਬਜ਼ੀ ਤਾਂ ਨਹੀਂ ਬਣਦੀ ਤੇ ਇੱਕ remedy ਤਿਆਰ ਕਰੀਏ ਜੀ, ਜੋ ਬਹੁਤ ਹੀ ਜ਼ਿਆਦਾ ਮਤਲਬ ਇਹਦੇ ਨਾਲ ਫਰਕ ਮਤਲਬ ਦੀਂਦਾ ਜੀ ਜਦੋਂ ਵੀ ਆਪਾਂ ਇਹਨੂੰ ਯੂਜ਼ ਕਰ ਦਿਆਂਗੇ।
ਠੀਕ ਹੈ ਜੀ।
ਤੇ ਚਲੋ ਜੀ ਹੁਣ ਮੈਂ ਦਿਖਾ।
ਹੂੰ। ਇਹਨੂੰ ਮਤਲਬ ਆਪਾਂ 4-5 ਮਿੰਟ ਪਕਾ ਲੈਣਾ ਹੁਣ ਜਿਵੇਂ
ਹਾਂਜੀ, ਇਹਨੂੰ ਮਤਲਬ ਪੂਰੇ ਗਰਮ ਕਰ ਲੈਣਾ। ਆਹ ਦੇਖੋ ਜੀ, ਮਤਲਬ ਨਾਲੇ ਤਾਂ ਚੰਗੀ ਤਰ੍ਹਾਂ ਜਿਹੜਾ ਉਹ ਸੀਗਾ ਆਪਾਂ ਲਾਇਆ ਤੇਲ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਅਬਜ਼ੌਰਬ ਹੋ ਗਿਆ।
ਹੂੰ।
ਉੱਪਰ ਆਪਾਂ ਲਾਈ ਸੀ ਇਹਦੇ ਹਲਦੀ ਤੇ ਜਿਹੜੀ ਫਟਕੜੀ ਲਾਈ ਹੋਈ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮੈਲਟ ਹੋ ਚੁੱਕੀ ਹੈ ਜੀ।
ਠੀਕ ਹੈ ਜੀ, ਮੈਲਟ ਹੋ ਗਈ, ਮਤਲਬ ਪੂਰੀ ਚੰਗੀ ਤਰ੍ਹਾਂ ਆਪਾਂ ਵਿੱਚ ਰਚਾ ਲੈਣੀ ਆ ਇਸ ਤਰ੍ਹਾਂ।
ਹਾਂਜੀ ਹਾਂਜੀ, ਮਤਲਬ ਪਾਣੀ ਜਿਹਾ ਬਣ ਜਾਂਦਾ ਗਰਮ ਗਰਮ।
ਦੇਖ ਲਓ ਦੋਸਤੋ। ਹਾਂਜੀ, ਤੇ ਚਲੋ ਜੀ ਫਿਰ ਹੁਣ ਬੰਨੀਏ।
ਹਾਂਜੀ, ਹੁਣ ਬੰਨ ਕੇ ਦਿਖਾਉਂਦੇ। ਲਓ ਜੀ, ਇਹਨੂੰ ਨਿੱਘੇ ਨਿੱਘੇ ਨੂੰ ਆਪਾਂ ਬੰਨ ਲੈਣਾ, ਜ਼ਿਆਦਾ ਗਰਮ ਨੂੰ ਨਹੀਂ ਬੰਨਣਾ। ਜੇ ਮਤਲਬ ਜ਼ਿਆਦਾ, ਹਾਂਜੀ, ਜਿਵੇਂ ਜ਼ਿਆਦਾ ਵੱਡੇ ਵੱਡੇ ਪੀਸ ਆ ਫਿਰ ਤਾਂ ਆਪਾਂ ਇੱਕ ਹੀ ਬੰਨ ਲਾਂਗੇ ਜੀ, ਐ ਲੰਮਾ ਕਰਕੇ।
ਠੀਕ ਹੈ, ਮਤਲਬ ਕੋਸਾ ਜਿਹਾ ਕਰ ਲੈਣਾ ਰਮਨ, ਹਨਾ? ਹੂੰ। ਠੀਕ ਹੈ ਜੀ।
ਤੇ ਜੇ ਮਤਲਬ ਐਵੇਂ ਵੀ ਇਹ ਛੋਟੇ ਛੋਟੇ ਨੇ ਫਿਰ ਆਪਾਂ ਦੋ ਪੀਸ ਲਾ ਲਾਂਗੇ ਜੀ, ਇੱਕ ਹੀ ਕਾਫੀ ਰਹੂਗਾ।
ਠੀਕ ਹੈ ਜੀ, ਦੋ ਦੋ ਜੋੜ ਲੈਣੇ, ਇਹ ਤਾਂ ਇੱਕੋ ਹੀ ਵਾਧੂ ਆ ਮੇਰੇ ਨਾਲ।
ਤੇ ਕੋਈ ਵੀ ਕੱਪੜੇ ਨਾਲ, ਹਾਂ, ਆਪਾਂ ਲਪੇਟ ਲੈਣਾ ਜੀ।
ਹੂੰ।
ਜੇ ਗਰਮ ਪੱਟੀ ਹੈਗੀ ਫਿਰ ਤਾਂ ਬਹੁਤ ਚੰਗੀ ਗੱਲ ਆ ਜੀ, ਤੇ ਨਹੀਂ ਆਪਾਂ ਇਕੱਲਾ ਕੱਪੜੇ ਨਾਲ ਵੀ ਇਹਨੂੰ ਬੰਨ ਦੇਣਾ ਜੀ।
ਠੀਕ ਹੈ ਜੀ, ਇਸ ਲੋਟ ਆਪਾਂ ਦੋਨੇ ਅੱਡੀਆਂ ਤੇ ਬੰਨ ਲੈਣਾ।
ਹਾਂਜੀ, ਇਹ ਆਪਾਂ ਕੇਰਾਂ ਸਪੋਰਟ ਵਾਸਤੇ ਉਹ ਕਰੀ ਤਾਂ ਗਰਮ ਪੱਟੀ ਬੰਨਾਂਗੇ ਆਪਾਂ ਉੱਪਰ।
ਹਾਂ, ਨਿੱਘਾ ਨਿੱਘਾ ਆਰਾਮਦਾਰੀ ਵੀ ਬਹੁਤ ਦਿੰਦਾ।
ਹਾਂਜੀ, ਕਿਉਂਕਿ ਅੱਡੀਆਂ 'ਚ ਬਹੁਤ ਹੀ ਜਿਵੇਂ ਸਵੇਰੇ ਸਵੇਰੇ ਉੱਠਦੇ ਨੇ ਜਮੀ ਨਹੀਂ, ਮਤਲਬ ਕਈਆਂ ਤੇ ਤਾਂ ਦਾਬ ਆਉਂਦੀ, ਮਤਲਬ ਬਹੁਤ, ਮਤਲਬ ਫੋਨ ਵੀ ਮੈਨੂੰ ਕਈ ਆਏ ਜੀ, ਕਹਿੰਦੇ ਸੀਗੇ ਮਤਲਬ ਸਵੇਰੇ ਉੱਠਣ ਸਾਰ ਤਾਂ ਵੀ ਜਮੀ ਕੰਮ ਵੀ ਨਹੀਂ ਹੁੰਦਾ, ਵੀ ਬਹੁਤ ਹੀ ਜ਼ਿਆਦਾ ਦਰਦ ਮਹਿਸੂਸ ਹੁੰਦਾ।
ਹੂੰ, ਸ਼ਾਂਤੀ। ਹਾਂਜੀ। ਹੂੰ।
ਤਾਂ ਤੁਸੀਂ ਇੱਕ ਵਾਰ ਇਹ ਜ਼ਰੂਰ ਅਜ਼ਮਾ ਕੇ ਦੇਖਿਓ, ਇਹ ਤੁਸੀਂ ਲਗਾਤਾਰ ਕਈ ਦਿਨ ਬੰਨ ਲਿਓ ਤੇ ਬਹੁਤ ਹੀ ਜ਼ਿਆਦਾ ਤੁਹਾਨੂੰ ਫਰਕ ਲੱਗੂਗਾ, ਗਰਮੈਸ਼ ਮਿਲੂਗੀ, ਅੱਡੀ ਦੇ ਵਿਚਲਾ ਜਿਹੜਾ ਦਰਦ ਹੈ ਉਹ ਬਿਲਕੁਲ ਗਾਇਬ ਹੋ ਜਾਊਗਾ ਜੀ।
ਹਾਂਜੀ। ਹੂੰ। ਹੂੰ। ਇੱਕ ਦੋਸਤੋ,
ਤੇ ਚੰਗੀ ਤਰ੍ਹਾਂ ਇਹਨੂੰ ਲਪੇਟ ਲੈਣਾ ਵੀ ਵਧੀਆ ਗਰਮੈਸ਼ ਆਵੇ, ਤੇ ਫਿਰ ਤੁਸੀਂ ਫਰਕ ਦੇਖਿਓ ਜੀ ਵੀ ਕਿੰਨਾ ਜ਼ਿਆਦਾ ਮਤਲਬ ਫਰਕ ਮਹਿਸੂਸ ਹੋਊਗਾ।
ਹਾਂਜੀ ਹਾਂਜੀ, ਇੱਕ ਦੋਸਤੋ ਵੈਸੇ ਮਤਲਬ ਇਹ ਆਪਾਂ ਤੁਹਾਨੂੰ ਵੀ ਪ੍ਰੋਪਰ ਪੂਰੇ ਤਰੀਕੇ ਨਾਲ ਆਪਾਂ ਸਮਝਾ ਸਕੀਏ, ਇਸੇ ਕਰਕੇ ਹੀ ਦੋਸਤੋ ਜਿਹੜੀ ਇਹ ਬੰਨ ਕੇ ਦਿਖਾ ਰਹੇ ਆ।
ਹਾਂਜੀ,
ਵੈਸੇ ਮੇਰੇ ਤਾਂ ਕੋਈ ਦਰਦ ਨਹੀਂ ਹੈਗਾ, ਇੱਕ ਆਪਣਾ ਪਰਪਸ ਹੁੰਦਾ ਹਨਾ ਗੱਲ ਸਮਝਾਉਣ ਦਾ।
ਸਹੀ ਗੱਲ ਹੈ ਜੀ।
ਤੇ ਇਹਦੇ ਨਾਲ ਫਿਰ ਰਮਨ ਹੁਣ ਮੰਨ ਕੇ ਚੱਲੋ ਕਿੰਨੇ ਟਾਈਮ, ਕਿੰਨਾ ਟਾਈਮ ਬੰਨਣਾ ਇਹ ਤੇ ਕਿੰਨੇ ਟਾਈਮ 'ਚ ਫਰਕ ਪੈ ਜਾਊਗਾ?
ਇਹ ਆਪਾਂ ਪੂਰੀ ਰਾਤ ਬੰਨ ਸਕਦੇ ਹਾਂ ਵੀ ਚੰਗੀ ਤਰ੍ਹਾਂ ਆਪਾਂ ਬੰਨ ਲੈਣਾ ਜੀ, ਵੀ ਵਧੀਆ ਗਰਮੈਸ਼ ਆਵੇ, ਕਿਉਂਕਿ ਜਿਹੜੀ ਹਲਦੀ ਹੈਗੀ ਉਹ ਵੀ ਮਤਲਬ ਇਨਫਲੇਮੇਟਰੀ ਦਾ ਕੰਮ ਕਰਦੀ, ਮਤਲਬ ਜਿਹੜੀ ਸੋਜ ਆ ਉਹਨੂੰ ਘਟਾਉਂਦੀ ਹੈਗੀ। ਫਟਕੜੀ ਵੀ ਬਹੁਤ ਵਧੀਆ, ਮਤਲਬ ਜੇਕਰ ਆਪਾਂ ਗਰਮ ਪਾਣੀ 'ਚ ਫਟਕੜੀ ਨੂੰ ਘੋਲ ਕੇ ਆਪਾਂ ਮਤਲਬ ਪੈਰ ਧੋਂਦੇ ਹਾਂ ਨਾ, ਉਹਦੇ ਨਾਲ ਵੀ ਆਪਾਂ ਨੂੰ ਰਾਹਤ ਮਿਲਦੀ ਹੈ।
ਠੀਕ ਹੈ।
ਤੇ ਇਹਨੂੰ ਆਪਾਂ ਗਰਮ ਗਰਮ ਕਰਕੇ ਇਹਦੇ ਉੱਪਰ ਹਲਦੀ ਲਾ ਕੇ, ਉੱਪਰ ਫਟਕੜੀ ਲਾ ਕੇ ਚੰਗੀ ਤਰ੍ਹਾਂ ਮੈਲਟ ਕਰ ਲੈਣਾ, ਵਿੱਚ ਪੀਸ ਨਹੀਂ ਰਹਿਣੇ ਚਾਹੀਦੇ। ਮੇਰੇ ਕੋਲ ਥੋੜ੍ਹੀ ਜਿਹੀ ਮੋਟੀ ਸੀਗੀ ਫਟਕੜੀ ਕੁੱਟੀ ਹੋਈ, ਬਰੀਕ ਕਰਕੇ ਨਹੀਂ, ਪੂਰੇ ਗਰਮ ਤੇ ਹੀ ਆਪਾਂ ਇਹਨੂੰ ਪਾਉਣਾ ਜੀ।
ਹਾਂਜੀ।
ਤੇ ਫਿਰ ਤੁਸੀਂ ਰਿਜ਼ਲਟ ਦੇਖੋ ਥੋੜ੍ਹੇ ਹੀ ਦਿਨਾਂ ਵਿੱਚ ਦੀ ਜਿਹੜਾ ਤੁਹਾਡਾ ਅੱਡੀ ਦਾ ਦਰਦ ਬਿਲਕੁਲ ਗਾਇਬ ਹੋ ਜਾਊਗਾ, ਮਤਲਬ ਇੱਕ ਦਿਨ 'ਚ ਹੀ ਤੁਹਾਨੂੰ ਪਤਾ ਮਤਲਬ ਰਾਹਤ ਮਹਿਸੂਸ ਹੋਣ ਲੱਗ ਜੂ।
ਹੂੰ। ਆਪਾਂ ਨੂੰ ਮਤਲਬ ਛੇਤੀ ਫਰਕ ਦਿਖਣ ਲੱਗ ਜੂਗਾ।
ਹਾਂਜੀ ਹਾਂਜੀ, ਤੇ ਜ਼ਰੂਰ ਅਜ਼ਮਾ ਕੇ ਦੇਖੋ ਜੀ, ਕੋਈ ਮਤਲਬ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਕੋਈ ਮਤਲਬ ਇਹਦੇ ਨਾਲ ਆਪਾਂ ਨੂੰ ਕੋਈ ਤਕਲੀਫ ਨਹੀਂ ਆਉਣੀ, ਬਹੁਤ ਵਧੀਆ ਰਿਜ਼ਲਟ ਮਿਲਦਾ ਜੀ। ਸੋ ਜ਼ਰੂਰ ਅਪਣਾਇਓ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।